ਅੱਜ ਸਾਰੇ ਸੰਸਾਰ ਖੁਦਾਵੰਦ ਯੀਸ਼ੂ ਮਸੀਹ ਦਾ ਸਲੀਬੀ ਮੌਤ ਨੂੰ ਯਾਦ ਕਰਦੇ ਹਾਂ। ਇਸ ਲਈ ਅਸੀਂ ਕਿਹਾ ਜਾਂਦੇ ਹਨ ਗੁੱਡ ਫਰਾਈਡੇ ਜਾਂ ਪਾਕ ਸ਼ੁੱਕਰਵਾਰ। ਅਤੇ ਅਸੀਂ ਇੱਥੇ ਗੁਰਦਾਸਪੁਰ ਦੇ ਵਿੱਚ ਵੀ ਖੁਦਾਵੰਦ ਯੀਸ਼ੂ ਮਸੀਹ ਦੇ ਇਸ ਦੁੱਖ ਭੋਗ ਦੀ ਯਾਤਰਾ ਦੇ ਵਿੱਚ ਅਸੀਂ ਭਾਗ ਲਿਆ ਹੈ, ਜਿਸ ਦੀ ਸ਼ੁਰੂਆਤ ਅਸੀਂ ਲਿਟਲ ਫਲਾਵਰ ਕਨਵੈਂਟ ਸਕੂਲ ਗੁਰਦਾਸਪੁਰ ਤੋਂ ਸ਼ੁਰੂ ਕਰਕੇ ਪੰਡੋਰੀ ਰੋਡ ਤੇ ਜੋ ਕੈਥੋਲਿਕ ਚਰਚ ਹੈ, ਕੈਥੋਲਿਕ ਚਰਚ ਦੇ ਵਿੱਚ ਸਮਾਪਤ ਕੀਤਾ ਗਿਆ ਹੈ। ਅਤੇ ਇਸ ਦਿਨ ਕਿ ਸਾਰੇ ਸੰਸਾਰ ਦੇ ਵਿੱਚ ਖੁਦਾਵੰਦ ਯੀਸ਼ੂ ਮਸੀਹ ਨੇ ਜੋ ਕੁਰਬਾਨੀ, ਆਪਣੇ ਜੀਵਨ ਕੁਰਬਾਨ ਦੇ ਕੇ ਸਾਰੀ ਮਨੁੱਖ ਜਾਤੀ ਨੂੰ ਪਾਪਾਂ ਤੋਂ ਬਚਾਇਆ ਹੈ ਅਤੇ ਪ੍ਰਭੂ ਯੀਸ਼ੂ ਮਸੀਹ ਦੇ ਇਸ ਵੱਡੀ ਕੁਰਬਾਨੀ ਨੂੰ ਯਾਦ ਕਰਦੇ ਹਾਂ। ਅਤੇ ਅਸੀਂ ਸਾਰੇ ਇਕੱਠੇ ਹੋ ਕੇ ਅੱਜ ਜਦੋਂ ਗੁੱਡ ਫਰਾਈਡੇ ਇੱਥੇ ਗੁਰਦਾਸਪੁਰ ਦੇ ਵਿੱਚ ਮਨਾਇਆ ਜਾਂ ਯਾਦ ਕੀਤਾ ਹੈ ਖੁਦਾਵੰਦ ਯੀਸ਼ੂ ਮਸੀਹ ਦੇ ਉਸ ਮਹਾਨ ਕੁਰਬਾਨੀ ਨੂੰ। ਇਹ ਕੁਰਬਾਨੀ ਸਾਨੂੰ ਇਸ ਲਈ ਯਾਦ ਦਿਲਾਉਂਦੇ ਹਨ ਕਿ ਖੁਦਾਵੰਦ ਯੀਸ਼ੂ ਮਸੀਹ ਨੇ ਸਾਰੇ ਸੰਸਾਰ ਦੇ, ਸਾਰੀ ਮਨੁੱਖ ਜਾਤੀ ਦੇ ਪਾਪਾਂ ਦੇ ਲਈ ਆਪਣਾ ਜੀਵਨ ਕੁਰਬਾਨ ਦੇ ਦਿੱਤਾ। ਇਸ ਕਰਕੇ ਕਹਿੰਦੇ ਹਨ ਗੁੱਡ ਫਰਾਈਡੇ। ਗੁੱਡ ਦਾ ਅਰਥ ਹੈ ਕਿ ਚੰਗਾ, ਅਤੇ ਇੱਕ ਇਨਸਾਨ ਕਿ ਆਪਣੇ ਜੀਵਨ ਕੁਰਬਾਨ ਦੇ ਕੇ ਸਾਰੀ ਮਨੁੱਖ ਜਾਤੀ ਨੂੰ ਪਾਪਾਂ ਤੋਂ ਬਚਾਇਆ। ਇਸ ਤੋਂ ਵੱਡਾ ਹੋਰ ਕੋਈ ਚੰਗਾ, ਇਸ ਤੋਂ ਵੱਡਾ ਹੋਰ ਕੋਈ ਮਹਾਨ ਕੰਮ ਨਹੀਂ ਜੋ ਖੁਦਾਵੰਦ ਯੀਸ਼ੂ ਮਸੀਹ ਨੇ ਸਾਰੀ ਮਨੁੱਖ ਜਾਤੀ ਦੇ ਲਈ ਕੀਤਾ ਹੈ। ਇਹ ਇਸ ਲਈ ਅਸੀਂ ਗੁੱਡ ਫਰਾਈਡੇ ਕਹਿ ਕੇ ਮਨਾਉਂਦੇ ਹਨ ਜਾਂ ਯਾਦ ਕਰਦੇ ਹਨ ਕਿ ਖੁਦਾਵੰਦ ਯੀਸ਼ੂ ਮਸੀਹ ਨੇ ਕਿ ਪਾਪਾਂ ਤੋਂ ਸਾਰੀ ਮਨੁੱਖ ਜਾਤੀ ਨੂੰ ਬਚਾਇਆ ਹੈ ਅਤੇ ਇੱਕ ਚੰਗੇ ਕੰਮ ਖੁਦਾਵੰਦ ਯੀਸ਼ੂ ਮਸੀਹ ਨੇ ਕੀਤਾ ਹੈ, ਜੋ ਆਮ ਲੋਕਾਂ ਦੇ ਲਈ ਕਰਨਾ ਔਖਾ ਹੈ, ਜਿਨ੍ਹਾਂ ਦੇ ਜੀਵਨ ਦੇ ਵਿੱਚ ਜਦੋਂ ਕੋਈ ਛੋਟਾ ਮੋਟਾ ਦੁੱਖ ਵੀ ਆਵੇ, ਉਹ ਦੁੱਖ ਦਾ ਸਾਹਮਣਾ ਕਰਨ ਦੇ ਲਈ ਤਿਆਰ ਨਹੀਂ। ਲੇਕਿਨ ਖੁਦਾਵੰਦ ਯੀਸ਼ੂ ਮਸੀਹ ਨੇ ਸੰਸਾਰ ਦੇ ਬੋਝ ਨੂੰ ਚੁੱਕ ਕੇ ਕਲਵਰੀ ਪਹਾੜ ਦੇ ਉੱਤੇ ਸਲੀਬ ਦੇ ਰਾਹੀਂ ਸਾਨੂੰ ਸਾਰਿਆਂ ਨੂੰ ਮੁਕਤੀ ਅਤੇ ਨਜਾਤ ਦਿੱਤਾ ਹੈ।
ਸਭ ਤੋਂ ਪਹਿਲਾਂ ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਤੇ ਜਲਾਲੀ ਨਾਮ ਦੇ ਵਿੱਚ ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਦੀ ਜਿਹੜੀ ਸ਼ੋਭ ਯਾਤਰਾ ਹੈ, ਤੁਸੀਂ ਜਿਵੇਂ ਕਿ ਜਾਣਦੇ ਹੋ, ਪੂਰੇ ਸੰਸਾਰ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਜਿਹੜਾ ਇਹ ਪਵਿੱਤਰ ਦਿਹਾੜਾ, ਦੁੱਖ ਭੋਗ ਯਾਤਰਾ ਪੂਰੇ ਸੰਸਾਰ ਦੇ ਵਿੱਚ ਮਨਾਈ ਜਾ ਰਹੀ ਹੈ। ਔਰ ਖਾਸ ਕਰਕੇ ਪਰਮੇਸ਼ਵਰ ਨੇ ਜਿਹੜਾ ਆਪਣੇ ਇਸ ਜਗਤ ਦੇ ਨਾਲ ਅਜਿਹਾ ਪ੍ਰੇਮ ਕੀਤਾ ਕਿ ਉਸਨੇ ਆਪਣਾ ਇਕਲੌਤਾ ਪੁੱਤਰ ਇਹ ਇਨਸਾਨਾਂ ਦੇ ਪਾਪ ਵਾਸਤੇ ਕੁਰਬਾਨ ਕਰ ਦਿੱਤਾ। ਸੋ ਅੱਜ ਦਾ ਜਿਹੜਾ ਇਹ ਮੈਸੇਜ ਹੈ, ਇਹ ਇਹੀ ਹੈ ਕਿ ਸਾਨੂੰ ਪਰਮੇਸ਼ਰ ਦੇ ਨਾਂ ਦੇ ਨਾਲ ਜੁੜਨਾ ਚਾਹੀਦਾ, ਪਾਪਾਂ ਤੋਂ ਆਜ਼ਾਦ ਹੋਣਾ ਚਾਹੀਦਾ, ਨਸ਼ਿਆਂ ਤੋਂ ਆਪਣਾ ਰਹਿਤ ਜਿਹੜਾ ਹੋਣਾ ਚਾਹੀਦਾ। ਇਹ ਜਿਹੜੀ ਅੱਜ ਦੀ ਸ਼ੋਭ ਯਾਤਰਾ, ਇਹ ਕਨਵੈਂਟ ਸਕੂਲ ਤੋਂ ਜਿਹੜੀ ਆ ਸਟਾਰਟ ਕੀਤੀ ਗਈ ਹੈ ਤੇ ਸ਼ਹਿਰ ਦੇ ਇਹ ਆਪਣਾ ਜਹਾਜ਼ ਚੌਂਕ ਤੋਂ ਹੁੰਦੇ ਹੋਏ ਅੱਜ ਜਿਹੜੀ ਹੈ ਇੱਥੇ ਕੈਥੋਲਿਕ ਚਰਚ ਦੇ ਗੁਰਦਾਸਪੁਰ ਦੇ ਵਿੱਚ ਜਿਹੜੀ ਆ ਪਹੁੰਚ ਕੇ ਸਮਾਪਤ ਹੋਈ ਹੈ ਜੀ।